ਮਿਹਨਤ ਕਰਨ ਤੇ ਇਨਸਾਨ ਆਵੇ ਤੇ ਕੀ ਨਹੀਂ ਹੋ ਸਕਦਾ। ਪਠਾਨਕੋਟ ਦੇ ਅਧੀਨ ਆਉਂਦੇ ਲਾਡੋ ਚੱਕ ਪਿੰਡ ਦੇ ਰਹਿਣ ਵਾਲੇ ਨੌਜਵਾਨ ਮਨਜੀਤ ਸਿੰਘ ਦੀ, ਜਿਨ੍ਹਾਂ ਦੀ ਰੀੜ੍ਹ ਦੀ ਹੱਡੀ ਦੇ ਦੋ ਮਣਕੇ ਇੱਕ ਹਾਦਸੇ ਵਿੱਚ ਟੁੱਟ ਗਏ ਸਨ ਅਤੇ ਲਗਾਤਾਰ ਅੱਠ ਸਾਲ ਤੋਂ ਬੈੱਡ ਤੇ ਸਨ। ਇਸ ਦੌਰਾਨ ਉਹਨਾਂ ਦੀ ਮਾਤਾ ਜੀ ਨੇ ਮਿਹਨਤ ਮੁਸ਼ੱਕਤ ਕਰਕੇ ਉਹਨਾਂ ਦੀ ਦੇਖਭਾਲ ਵੀ ਕੀਤੀ ਤੇ ਉਹਨਾਂ ਦਾ ਇਲਾਜ ਵੀ ਕਰਵਾਇਆ। ਉਸ ਤੋਂ ਬਾਅਦ ਉਹਨਾਂ ਨੇ ਇੱਕ ਸੰਸਥਾ ਦੇ ਨਾਲ ਸੰਪਰਕ ਕੀਤਾ। ਸੰਸਥਾ ਵੱਲੋਂ ਮਨਜੀਤ ਸਿੰਘ ਦੀ ਹਾਲਤ ਨੂੰ ਵੇਖਦਿਆਂ ਹੋਇਆਂ ਉਹਨਾਂ ਨੇ ਇੱਕ ਟਰਾਈਸਾਈਕਲ ਦਿੱਤੀ, ਜਿਹੜੀ ਕਿ ਚਾਰਜਿੰਗ ਦੇ ਨਾਲ ਚੱਲਦੀ ਹੈ, ਤੇ ਨਾਲ ਹੀ ਉਹਨਾਂ ਨੇ ਮਨਜੀਤ ਸਿੰਘ ਨੂੰ ਰੋਜ਼ਗਾਰ ਵੀ ਦਵਾਇਆ, ਕਿਉਂਕਿ ਮਨਜੀਤ ਸਿੰਘ ਚਾਹੁੰਦਾ ਸੀ ਕਿ ਉਹ ਬੋਝ ਨਾ ਬਣੇ, ਬਿਮਾਰੀ ਦੇ ਬਾਵਜੂਦ ਵੀ ਉਹ ਕੰਮ ਕਰੇ ਤੇ ਆਪਣੇ ਪੈਰਾਂ ਤੇ ਖੜਾ ਹੋਵੇ। ਜੋਮੈਟੋ ਦੇ ਵਿੱਚ ਕੰਮ ਕਰਨ ਵਾਲੇ ਮਨਜੀਤ ਸਿੰਘ ਨੇ ਬਹੁਤ ਮਿਹਨਤ ਕੀਤੀ ਤੇ ਆਪਣੀ ਇੱਕ ਖਾਸ ਪਹਿਚਾਣ ਬਣਾਈ। ਇਸ ਮੌਕੇ ਤੇ ਉਹ ਨੌਜਵਾਨਾਂ ਨੂੰ ਸੁਨੇਹਾ ਦਿੰਦਿਆਂ ਹੋਇਆਂ ਮਨਜੀਤ ਸਿੰਘ ਨੇ ਕਿਹਾ ਕਿ ਅਗਰ ਆਦਮੀ ਚਾਹਵੇ ਤੇ ਕੀ ਨਹੀਂ ਹੋ ਸਕਦਾ। ਉਹਨਾਂ ਨੇ ਕਿਹਾ ਕਿ ਅੱਜ ਦਾ ਨੌਜਵਾਨ ਪੜ੍ਹ ਲਿਖ ਕੇ ਲੱਖਾਂ ਰੁਪਏ ਖਰਚ ਕਰਕੇ ਵਿਦੇਸ਼ਾਂ ਵਿੱਚ ਜਾ ਰਿਹਾ ਹੈ, ਉੱਥੇ ਵੀ ਜਾ ਕੇ ਉਹਨਾਂ ਨੂੰ ਬਹੁਤ ਸਾਰੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਉਹੀ ਮਿਹਨਤ ਮੁਸ਼ੱਕਤ ਅਗਰ ਆਪਣੇ ਘਰ ਵਿੱਚ, ਆਪਣੇ ਦੇਸ਼ ਵਿੱਚ ਰਹਿ ਕੇ ਕੀਤੀ ਜਾਵੇ ਤੇ ਆਦਮੀ ਦੀ ਪਹਿਚਾਣ ਵੀ ਬਣਦੀ ਹੈ ਤੇ ਨਾਲ ਹੀ ਉਸ ਮਿਹਨਤ ਨੂੰ ਵੀ ਸਲਾਮ ਲੋਕ ਕਰਦੇ ਨੇ। ਉਹਨੇ ਕਿਹਾ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਰਹਿਣ ਤੇ ਮਿਹਨਤ ਵਿੱਚ ਯਕੀਨ ਰੱਖਣ, ਪਰਮਾਤਮਾ ਉਹਨਾਂ ਨੂੰ ਜ਼ਰੂਰ ਸਾਥ ਦਿੰਦਾ ਹੈ। ਧਿਆਨ ਦੇਣ ਯੋਗ ਗੱਲ ਇਹ ਹੈ ਕਿ ਮਨਜੀਤ ਸਿੰਘ ਦੇ ਦੋ ਮਣਕੇ ਜਿਹੜੇ ਕਿ ਟੁੱਟ ਚੁੱਕੇ ਨੇ, ਉਹਦੇ ਵਜ੍ਹਾ ਨਾਲ ਮਨਜੀਤ ਸਿੰਘ ਦੇ ਲੱਕ ਦਾ ਥੱਲੜਾ ਹਿੱਸਾ ਜਿਹੜਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਦਾ ਹੈ, ਬਾਵਜੂਦ ਇਸ ਦੇ ਮਨਜੀਤ ਸਿੰਘ ਪੂਰੀ ਹਿੰਮਤ ਦੇ ਨਾਲ ਜ਼ਿੰਦਗੀ ਜੀ ਰਿਹਾ ਹੈ ਤੇ ਦੂਸਰੇ ਵਾਸਤੇ ਪ੍ਰੇਰਣਾ ਬਣਦਾ ਜਾ ਰਿਹਾ ਹੈ।
ਭਾਈ ਆਪਣਾ
ਮੇਰਾ ਨਾਮ ਭਾਜੀ ਮਨਦੀਪ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਇੱਥੋਂ ਧੀਰੇ ਲਾਡੋ ਚੱਕ ਤੋਂ।
ਭਾਈ, ਇਹ ਜਿਹੜੀ ਤੁਸੀਂ ਚੇਅਰ ਤੇ ਹੋ ਰਹੇ ਹੋ, ਕੀ ਕਾਰੋਬਾਰ ਕਰਦੇ ਹੋ ਉਹਦੇ ਨਾਲ ਤੁਸੀਂ ਇਹਦੇ ਇਸ ਜਰੀਏ ਦੇ ਨਾਲ?
ਤੇ ਭਾਜੀ ਮੈਂ ਜੋਮੈਟੋ ਦਾ ਕੰਮ ਕਰਦਾ ਤੇ ਮੈਨੂੰ ਅ, ਚੇਨਈ ਦੀ ਇੱਕ ਫਾਊਂਡੇਸ਼ਨ ਹੈਗੀ ਐਚ ਟੀ ਪਾਰਕ, ਉਹਨਾਂ ਨੇ ਸਾਨੂੰ ਹੈਲਪ ਕੀਤੀ। ਉਹਨਾਂ ਨੇ ਆ ਵੀਲਚੇਅਰ ਦਿੱਤੀ ਹੈ ਜਿਹੜੀ ਸਕੂਟੀ ਦਾ ਵੀ ਕੰਮ ਕਰਦੀ ਹੈ ਤੇ ਉਹਨਾਂ ਨੇ ਨਾਲ ਹੀ ਕੰਮ ਦਿੱਤਾ ਸਾਨੂੰ ਤੇ ਕੰਮ ਕਰੀਦਾ ਆਪਣਾ ਬੜੇ ਵਧੀਆ।
ਪਰਿਵਾਰ ਚ ਹੋਰ ਕੌਣ ਆ ਤੁਹਾਡੀ?
ਪਰਿਵਾਰ 'ਚ ਮੈਂ ਤੇ ਮੇਰੇ ਮੰਮੀ ਹੈ ਬਸ।
ਤੇ ਅਹ, ਕਿੱਦਾਂ ਤੁਹਾਡਾ ਇਹ ਘਟਨਾ ਕਿੱਦਾਂ ਵਾਪਰੀ, ਘਟਨਾ ਕੀ ਹੋਇਆ ਸੀ?
ਇਹੀ ਭਾਈ ਮੇਰਾ ਐਕਸੀਡੈਂਟ ਹੋਇਆ ਸੀ ਕੰਮ ਤੇ। ਮੈਂ ਟਫਨ ਗਲਾਸ ਸ਼ੀਸ਼ੇ ਦਾ ਕੰਮ ਕਰਦਾ ਸੀ, ਉਹ ਪੂਰਾ ਕਰੇਟ ਮੇਰੇ ਉੱਤੇ ਪਲਟਿਆ, ਉਹਦੇ ਕਰਕੇ ਰੀੜ੍ਹ ਦੀ ਹੱਡੀ ਟੁੱਟ ਗਈ ਤੇ ਉਹਦੇ ਕਰਕੇ ਲੱਕ ਤੋਂ ਥੱਲੇ ਤੇ ਚੂਲੇ ਤੋਂ ਥੱਲੇ ਤੇ ਕੋਈ ਪਤਾ ਨਹੀਂ ਲੱਗਦਾ ਜੀ।
ਕਿੰਨੇ ਚਿਰ ਪਹਿਲਾਂ ਇਹ ਹਾਦਸਾ ਹੋਇਆ ਹੈ?
ਇਹੀ ਅੱਠ ਸਾਲ ਪਹਿਲਾਂ ਮੇਰੇ ਨਾਲ ਹਾਦਸਾ ਹੋਇਆ ਸੀ।
ਜਿਹੜਾ ਹੁਣ ਤੁਸੀਂ ਕੰਮ ਕਰ ਰਹੇ ਹੋ, ਲੋਕਾਂ ਦਾ ਕਿੱਦਾਂ ਦਾ ਤੁਹਾਨੂੰ ਸਹਿਯੋਗ ਮਿਲਦਾ ਤੇ
ਵਧੀਆ ਭਾਈ, ਵਧੀਆ ਲੱਗਦਾ। ਜਾਂਦੇ ਜਾਂਦੇ ਲੋਕੀ ਸਲਾਮ ਕਰਦੇ ਆ ਕਿ ਐਪਰੀਸ਼ੀਏਟ ਕਰਦੇ ਆ ਕਿ ਵਧੀਆ ਕੰਮ ਕਰਦੇ ਹੋ ਤੁਸੀਂ।
ਕਿਸ ਤਰ੍ਹਾਂ ਕਾਰੋਬਾਰ ਫਿਰ ਆਪਣਾ ਤੁਸੀਂ ਸ਼ੁਰੂ ਕੀਤਾ ਹੈ?
ਤੇ ਕਾਰੋਬਾਰ ਭਾਜੀ ਆਹੀ ਚਾਰ ਕੁ ਮਹੀਨੇ ਹੋਇਆ ਮੈਨੂੰ ਇਹ ਮਿਲੀ ਨੂੰ ਤੇ ਉਹਨਾਂ ਨੇ ਹੀ ਇਹ ਕੰਮ ਦਿੱਤਾ ਸੀ ਕਿ ਨਾਲੇ ਕੰਮ ਕਰੋ ਆਪਣਾ ਤੇ ਨਾਲੇ ਆਪਣੀ ਡੇਲੀ ਦੀ ਇਨਕਮ ਕਰੋ।
ਹਾਦਸਾ
ਜਿੱਦਾਂ ਆਰਡਰ ਦੇਣ ਜਾਂਦੇ ਹੋ ਕਿਤੇ ਕੋਠੇ ਤੇ ਜਾਂ ਦੁਕਾਨ ਤੇ ਹੋਏ ਤੇ ਕਿਤੇ ਲੋਕੀ ਤੁਹਾਨੂੰ ਕਰਦੇ ਨੇ ਸਹਿਯੋਗ?
ਨਹੀਂ ਭਾਈ, ਅਹ ਕੁਛ ਨਹੀਂ, ਕੋਈ ਪ੍ਰੋਬਲਮ ਨਹੀਂ ਆਉਂਦੀ ਵੈਸੇ ਤੇ ਫੋਨ ਕਰ ਦਈਦਾ ਵਾ, ਕਸਟਮਰ ਵੀ ਆ ਕੇ ਲੈ ਜਾਂਦਾ ਵਾ, ਰੈਸਟੋਰੈਂਟ ਵਾਲੇ ਵੀ ਆ ਕੇ ਫੜਾ ਜਾਂਦੇ ਆ। ਅਸੀਂ ਸਿਰਫ ਡਿਲੀਵਰ ਕਰਨ ਜਾਣਾ ਹੁੰਦਾ।
ਆਮ ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਦੇ ਹੱਥ ਪੈਰ ਸਲਾਮਤ ਨੇ ਔਰ ਨਸ਼ੇ ਦੇ ਵਿੱਚ ਪਏ ਨੇ?
ਭਾਈ ਜਿਹੜੇ ਨਸ਼ਿਆਂ 'ਚ ਤੇ ਉਹਨਾਂ ਨੂੰ ਕਹਿਣਾ ਚਾਹੁੰਦਾ ਇੱਕੋ ਹੀ ਗੱਲ ਕਿ ਕੰਮਕਾਰ ਕਰੋ, ਆਪਣਾ ਘਰ-ਬਾਰ ਦੇਖੋ, ਇਸ ਤੋਂ ਵੱਧ ਕੇ ਹੋਰ ਕੁਛ ਵੀ ਨਹੀਂ ਹੈਗਾ।
ਹਾਦਸਾ ਹੋਣ ਤੋਂ ਬਾਅਦ ਆਪਣੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਕੀਤਾ ਜਾਂਦਾ ਰਿਹਾ?
ਗੁਜ਼ਾਰਾ ਭਾਈ ਇਸ ਤਰ੍ਹਾਂ ਹੀ ਮੰਮੀ ਸਿਲਾਈ ਦਾ ਕੰਮ ਕਰਦੇ ਰਹੇ ਸੀ ਥੋੜਾ ਬਹੁਤਾ ਤੇ ਫਿਰ ਉਹ ਕਰਦੇ ਸੀ। ਮੈਂ ਤਾਂ ਤੁਹਾਨੂੰ ਪਤਾ ਬੈੱਡ ਤੇ ਬੈੱਡ ਬੈੱਡ ਰਿਡਨ ਹੋਣ ਨਾਲ ਕੋਈ ਕੰਮ ਤੇ ਕਰ ਨਹੀਂ ਸਕਦਾ ਸੀ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.